ਗੱਲਾਂ ਸਿਆਣੀਆਂ ਤੇ ਮਨ ਵਿੱਚ ਬੇਈਮਾਨੀਆਂ, ਕੁਝ ਲੋਕਾਂ ਦਾ ਤਾਂ ਇਹੀ ਕੰਮ ਹੁੰਦਾ ਹੈ। ਜ਼ਿਆਦੇ ਸਿਆਣੀਆਂ ਗੱਲਾਂ ਕਰਨ ਵਾਲੇ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਬੇਈਮਾਨੀ ਹੀ ਹੁੰਦੀ ਹੈ। ਰਾਤ ਜਿੰਨੀ ਕਾਲੀ ਹੁੰਦੀ ਹੈ, ਤਾਰੇ ਓਨੇ ਜ਼ਿਆਦਾ ਚਮਕਦੇ ਹਨ। ਦੁੱਖ ਜਿੰਨਾ ਗਹਿਰਾ ਹੁੰਦਾ ਹੈ, ਵਾਹਿਗੁਰੂ ਓਨਾ ਨੇੜੇ ਹੁੰਦਾ ਹੈ। ਤੁਹਾਡੇ ਦੁੱਖਾਂ ਵੇਲੇ ਜੇ ਕੋਈ ਇਨਸਾਨ ਤੁਹਾਡੇ ਨਾਲ ਨਹੀਂ ਖੜ੍ਹਦਾ, ਪਰਮਾਤਮਾ ਤਾਂ ਜ਼ਰੂਰ ਖੜ੍ਹਦਾ ਹੈ। ਦੁਨੀਆ ਮਤਲਬ ਦੇ ਦਸਤੂਰ ਉੱਤੇ ਚੱਲਦੀ ਹੈ। ਸਰਦੀਆਂ ਵਿੱਚ ਜਿਸ ਸੂਰਜ ਦਾ ਇੰਤਜ਼ਾਰ ਕੀਤਾ ਜਾਂਦਾ ਹੈ, ਉਸੇ ਸੂਰਜ ਨੂੰ ਗਰਮੀਆਂ ਵਿੱਚ ਗਾਲ੍ਹਾਂ ਕੱਢੀਆਂ ਜਾਂਦੀਆਂ ਹਨ। ਇਸ ਲਈ ਹਰੇਕ ਦੀ ਕੀਮਤ ਉਦੋਂ ਹੁੰਦੀ ਹੈ ਜਦੋਂ ਤੱਕ ਕਿਸੇ ਨੂੰ ਕੋਈ ਮਤਲਬ ਹੋਵੇ। ਜਦੋਂ ਉੱਚਾ ਆਦਰਸ਼ ਮਿਲ ਲਿਆ ਜਾਵੇ ਤਾਂ ਜੀਵਨ ਦੀਆਂ ਪਰੇਸ਼ਾਨੀਆਂ ਨੀਵੀਆਂ ਹੋ ਜਾਂਦੀਆਂ ਹਨ। ਬਹੁਤੇ ਲੋਕ ਦੌਲਤ ਅਤੇ ਸ਼ੋਹਰਤ ਦੀ ਝੂਠੀ ਸ਼ਾਨ ਤੱਕ ਹੀ ਵਿਕਾਸ ਕਰਦੇ ਹਨ। ਚੰਗਾ ਬੰਦਾ ਵਿਛੜਨ ਉਪਰੰਤ ਹੋਰ ਵੀ ਚੰਗਾ ਲੱਗਣ ਲੱਗ ਜਾਂਦਾ ਹੈ। ਬਦਲਾ ਉਹੀ ਲੈਂਦੇ ਹਨ ਜਿਹੜੇ ਆਪਣੇ ਵਕਤ ਦੀ ਕਦਰ ਨਹੀਂ ਕਰਦੇ। ਵਪਾਰ ਨਾਲ ਘਮੰਡੀ ਅਤੇ ਕਠੋਰ ਲੋਕ ਵੀ ਨਿਮਰ ਅਤੇ ਸੇਵਾਮਈ ਬਣ ਜਾਂਦੇ ਹਨ। ਮਨੁੱਖ ਆਪਣਾ ਜੀਵਨ ਮਿਣਦਾ ਸਾਲਾਂ ਵਿੱਚ ਹੈ, ਪਰ ਜਿਉਂਦਾ ਦਿਨਾਂ ਵਿੱਚ ਹੈ। ਪਰਮਾਤਮਾ ਉਸ ਇਨਸਾਨ ਦਾ ਸਹਾਰਾ ਜ਼ਰੂਰ ਬਣਦਾ ਹੈ ਜਿਸ ਨੂੰ ਹੇਠਾਂ ਸੁੱਟਣ ਦੇ ਲਈ ਜਾਂ ਨੀਵਾਂ ਦਿਖਾਉਣ ਦੇ ਲਈ ਸਾਰੇ ਜ਼ੋਰ ਲਗਾ ਰਹੇ ਹੋਣ। ਕਿਸੇ ਦੀ ਕਿਤਾਬ ਦਾ ਉਹ ਮੁੜਿਆ ਪੰਨਾ ਨਾ ਸੁਣੋ ਜਿਸ ਨੂੰ ਵਿਹਲੇ ਟਾਈਮ ਹੀ ਪੜ੍ਹਿਆ ਜਾਵੇ। ਜਿਵੇਂ ਬੱਚੇ ਦਾ ਸਰੀਰ ਮਿੱਟੀ ਘੱਟੇ ਨਾਲ ਭਰਿਆ ਹੋਵੇ, ਮਾਂ ਫਿਰ ਵੀ ਮੱਥਾ ਚੁੰਮ ਕੇ ਆਪਣੇ ਸੀਨੇ ਨਾਲ ਲਾ ਲੈਂਦੀ ਹੈ। ਅਸੀਂ ਅੰਦਰੋਂ ਬਾਹਰੋਂ ਮੈਲੇ ਨਾਲ ਭਰੇ ਹਾਂ ਤਾਂ ਪਰਮਾਤਮਾ ਫਿਰ ਵੀ ਆਪਣੀ ਗੋਦੀ ਵਿੱਚ ਬਿਠਾ ਲੈਂਦਾ ਹੈ। ਤੁਸੀਂ ਭਾਵੇਂ ਫਰਿਸ਼ਤੇ ਵੀ ਬਣ ਜਾਓ ਤਾਂ ਵੀ ਤੁਹਾਨੂੰ ਬੁਰਾ ਕਹਿਣ ਵਾਲੇ ਮੌਜੂਦ ਰਹਿਣਗੇ। ਤੁਸੀਂ ਦੁਨੀਆ ਵਿੱਚ ਕਿੰਨੇ ਵੀ ਚੰਗੇ ਬਣ ਜਾਓ ਤਾਂ ਵੀ ਤੁਹਾਨੂੰ ਲੋਕਾਂ ਨੇ ਬੁਰਾ ਹੀ ਕਹਿਣਾ ਹੈ। ਇਸ ਦੁਨੀਆ ਕਿਸੇ ਨੂੰ ਵੀ ਚੰਗਾ ਨਹੀਂ ਕਹਿੰਦੀ। ਜੋ ਲੋਕ ਆਪ ਬੁਰੇ ਹੁੰਦੇ ਹਨ, ਉਸ ਨੂੰ ਸਾਰੇ ਹੀ ਬੁਰੇ ਦਿਖਾਈ ਦਿੰਦੇ ਹਨ। ਅੱਜ ਤੱਕ ਮੈਂ ਤਿੰਨ ਬੰਦਿਆਂ ਨੂੰ ਹਮੇਸ਼ਾ ਪਰੇਸ਼ਾਨ ਵੇਖਿਆ। ਪਹਿਲਾ ਵਫਾਦਾਰ, ਦੂਜਾ ਮਦਦਗਾਰ, ਤੀਜਾ ਦਿਲ ਦਾ ਸਾਫ਼। ਤੇ ਇਸ ਦੇ ਉਲਟ ਦੋਗਲੇ ਤੇ ਚਾਪਲੂਸ ਨੂੰ ਹਰ ਜਗ੍ਹਾ ਸੰਪੂਰਨ ਵੇਖਿਆ ਹੈ। ਜੋ ਦੂਸਰਿਆਂ ਲਈ ਦੁਆਵਾਂ ਕਰਦਾ ਹੈ, ਉਸ ਦੀਆਂ ਦੁਆਵਾਂ ਰੱਬ ਆਪ ਹੀ ਪੂਰੀਆਂ ਕਰ ਦਿੰਦਾ ਹੈ। ਤੁਸੀਂ ਰੱਬ ਅੱਗੇ ਸੱਚੇ ਮਨ ਨਾਲ ਅਰਦਾਸ ਕਰਦੇ ਹੋ ਤਾਂ ਤੁਹਾਡੇ ਮਨ ਦੀਆਂ ਮਨੋਕਾਮਨਾ ਰੱਬ ਪੂਰੀਆਂ ਕਰਦਾ ਹੈ। ਜਿੱਥੇ ਵੀ ਪਰਮਾਤਮਾ ਦੀ ਗੱਲ ਚੱਲਦੀ ਹੋਵੇ, ਬਿਨਾਂ ਕੁਝ ਸੋਚੇ ਇੱਕ ਅੱਧੀ ਘੜੀ ਉੱਥੇ ਬੈਠ ਜਾਵੀਂ। ਕੀ ਪਤਾ ਕੀਤਾ ਹੋਇਆ ਸਤਸੰਗ ਕਦੋਂ ਤੇਰੇ ਜੀਵਨ ਬਦਲ ਦੇਵੇ। ਕੋਈ ਵੀ ਰਿਸ਼ਤਾ ਆਪਣੀ ਮਰਜ਼ੀ ਨਾਲ ਨਹੀਂ ਜੁੜਦਾ, ਕਿਉਂਕਿ ਤੁਹਾਨੂੰ ਕਦੋਂ, ਕਿੱਥੇ, ਕਿਸ ਨਾਲ ਮਿਲਣਾ ਹੈ, ਇਹ ਸਿਰਫ ਉੱਪਰ ਵਾਲਾ ਤੈਅ ਕਰਦਾ ਹੈ।